ਇਹ ਨਜ਼ਰਾਂ ਦੇ ਸਾਹਮਣੇ ਨਹੀਂ ਹੋਣਗੇ ਠੀਕ ਹੈ ਤਾਂ ਉਹ ਤਾਂ ਹੁਣ ਦੇਖੋ ਜੀ ਸਿਕਿਉਰਟੀ ਵਾਲੇ ਹਨ ਜੇ ਕਿਸੇ ਵਿਦਿਆਰਥੀ ਨੂੰ ਕਿਸੇ ਵੀ ਤਰ੍ਹਾਂ ਦੇ ਨਾਲ ਬੈਠਦੇ ਦੇਖਦੇ ਹਾਂ ਤਾਂ ਉਹ ਤਾਂ ਟੋਕਨ ਦੀ ਹੀ ਉਸ ਚੀਜ਼ ਦੇ ਵਿੱਚ ਠੀਕ ਕਿ ਇਸ ਜਿਹੜੀ ਕੋ 75% ਹਾਜ਼ਰੀਆਂ ਵਾਲੀ ਗੱਲ ਹੈ ਇਹ ਯੂਨੀਵਰਸਿਟੀ ਦਾ ਹੀ ਨਿਜਮ ਹੈ ਪੰਜਾਬੀ ਯੂਨੀਵਰਸਿਟੀ ਦਾ ਕਿ ਵਿਦਿਆਰਥੀ ਦੀ ਇੱਕ ਵਿਸ਼ੇ ਦੇ ਵਿੱਚ 75% ਹਾਜ਼ਰੀ ਜਦੋਂ ਹੋਏਗੀ ਤਾਂ ਹੀ ਉਹਦੀ ਇੰਟਰਨਲ ਅਸੈਸਮੈਂਟ ਜਾਏਗੀ ਤਾਂ ਹੀ ਉਹਦੀ ਜਿਹੜੀ ਹੈਗੀ ਉਸ ਨੂੰ ਪੇਪਰ ਦੇਣ ਦਿੱਤੇ ਜਾਣਗੇ ਤਾਂ ਇਹ ਜਿਹੜੀ ਹੈ ਅਸੀਂ ਇਹ ਕੋਈ ਬਾਹਰ ਜਾ ਕੇ ਨਹੀਂ ਕਰ ਰਹੇ ਹਾਂ ਜੋ ਸਰਕਾਰੀ ਨਿਜਮ ਹਨ ਜੋ ਪੰਜਾਬੀ ਯੂਨੀਵਰਸਿਟੀ ਵਾਲਾ ਨਿਜਮ ਜਿਹੜੇ ਹਨ ਉਹਨਾਂ ਨੂੰ ਹੀ ਅਸੀਂ ਲਾਗੂ ਕਰਦੀ ਕੋਸ਼ਿਸ਼ ਕਰਦੀ ਮੈਮ ਕੀ ਵਜ੍ਹਾ ਹੈ ਕਿ ਵਾਰ-ਵਾਰ ਤੁਹਾਡੀ ਬਦਲੀ ਦੀ ਮੰਗ ਕੀਤੀ ਜਾਂਦੀ ਹੈ ਪਿਛਲੀ ਵਾਰ ਜੋ ਡੀਸੀ ਦਫ਼ਤਰ ਬਾਹਰ ਵੀ ਤਰਨਾ ਦੇ ਰਹੇ ਸੀਗੇ ਤੇ ਮੈਂ ਨਾਮ ਡਾਕਟਰ ਜੋਤਸਨਾ ਹੈ ਪ੍ਰਿੰਸੀਪਲ ਗਵਰਨਮੈਂਟ ਰਚਿੰਦਰਾ ਕਾਲਜ ਮੁਹਿੰਡਾ ਇੱਕ ਵਿਦਿਆਰਥੀਆਂ ਵੱਲੋਂ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਉਹਨਾਂ ਦੇ ਚ ਮੰਗ ਤੁਹਾਡੀ ਬਦਲੀ ਦੀ ਕੀਤੀ ਜਾ ਰਹੀ ਹੈ ਕੁਝ ਸਬਜੈਕਟਾਂ ਨੂੰ ਲੈ ਕੇ ਵੀ ਵਿਰੋਧ ਕੀਤਾ ਜਾ ਰਿਹਾ ਹੈ ਕੀ ਕਹਿੰਦੇ ਹੋ ਇਹਦੇ ਵਿੱਚ ਇਹ ਹੈ ਕਿ ਜੀ ਹਾਲ ওভার ਪੰਜਾਬ ਜਿਹੜੀ ਨਵੀਂ ਸਿੱਖਿਆ ਨੀਤੀ ਜਿਹੜੀ ਜੀ ਹੈ ਲਾਗੂ ਹੋਈ ਹੈ ਯੂਪੀਸੀ ਵੱਲੋਂ ਤਾਂ ਉਹਦੇ ਵਿੱਚ ਜਿਹੜਾ ਹੈਗਾ ਯੂਨੀਵਰਸਿਟੀ ਵੱਲੋਂ ਸਾਨੂੰ ਕੁਝ ਵਿਸ਼ੇ ਜਿਹੜੇ ਸੀਗੇ ਦਿੱਤੇ ਗਏ ਸੀਗੇ ਜਿਦੇ ਵਿੱਚੋਂ ਕਿ ਵਿਦਿਆਰਥੀਆਂ ਨੇ ਚੋਣ ਕਰਨੀ ਸੀ ਤਾਂ ਉਹਦੇ ਵਾਸਤੇ ਅਸੀਂ ਜਿਹੜਾ ਹੈਗਾ ਕਾਲਜ ਦੇ ਵਿੱਚ ਕਿਉਂਕਿ ਅਧਿਆਪਕ ਜਿਹੜੇ ਹਨ ਉਹ ਵੀ ਉਹਨਾਂ ਦਾ ਨੰਬਰ ਜਿਹੜਾ ਹੈ ਉਹ ਦਿਨ-ਪ੍ਰਤੀ ਦਿਨ ਅਸੀਂ ਦੇਖ ਰਿਹਾ ਘਟਦਾ ਜਾ ਰਿਹਾ ਹੈ ਇਨਫਰਾਸਟ੍ਰਕਚਰ ਜਿਹੜਾ ਹੈਗਾ ਉਹ ਵੀ ਹੈ ਕਿਉਂਕਿ ਕੁਝ ਨਵੇਂ ਕਾਲਜ ਜੀ ਕੋਰਸੇ ਵੀ ਸ਼ੁਰੂ ਹੋਏ ਹਨ ਔਰ ਇਸ ਦੇ ਧਿਆਨ ਦੇ ਵਿੱਚ ਰੱਖਦੇ ਹੋਏ ਕਾਲਜ ਦੇ ਵਿੱਚ ਜਿਹੜੇ ਵਿਸ਼ੇ ਉਪਲਬਧ ਸਨ ਉਹਨਾਂ ਵਿਸ਼ਿਆਂ ਦੇ ਮੁਤਾਬਿਕ ਅਸੀਂ ਬੱਚਿਆਂ ਨੂੰ ਸਬਜੈਕਟ ਜਿਹੜੇ ਹਨ ਉਹ ਉਹਨਾਂ ਨੂੰ ਚੋਣ ਕਰਨ ਦੇ ਵਾਸਤੇ ਅਸੀਂ ਉਹਨਾਂ ਨੂੰ ਇੱਕ ਦਿੱਤਾ ਸੀਗਾ ਬਣਾ ਕੇ ਉਹ ਕੋ ਔਰ ਉਹਦੇ ਵਿੱਚ ਕਿਉਂਕਿ ਇਸ ਸੈਂਟਰ ਦੇ ਉੱਪਰ ਲਗਭਗ 987 ਬੱਚੇ ਹਨ ਔਰ ਉਹਨਾਂ ਬੱਚਿਆਂ ਨੂੰ ਸਬਜੈਕਟ ਦੀ ਚੋਣ ਕਰਨ ਦੇ ਵਾਸਤੇ ਵੱਖ-ਵੱਖ ਅਧਿਆਪਕਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਸਨ ਕਿ ਇੱਕ ਅਧਿਆਪਕ ਨੂੰ 40 ਦੇ ਕਰੀਬ ਬੱਚੇ ਦਿੱਤੇ ਗਏ ਸਨ ਔਰ ਬੱਚਿਆਂ ਨੂੰ ਸਮਝ ਦਿੱਤਾ ਗਿਆ ਸੀ ਕਿ ਤੁਸੀਂ ਇਸ ਸਮੇਂ ਦੇ ਵਿੱਚ ਜਾ ਕੇ ਜੋ ਵਿਸ਼ੇ ਤੁਸੀਂ ਲੈਣਾ ਚਾਹੁੰਦੇ ਹੋ ਇਸ ਟੈਂਪਲੇਟ ਦੇ ਮੁਤਾਬਿਕ ਜਿਹੜਾ ਪੰਜਾਬੀ ਯੂਨੀਵਰਸਿਟੀ ਵੱਲੋਂ ਦਿੱਤਾ ਗਿਆ ਸੀ ਤੁਸੀਂ ਉਹ ਵਿਸ਼ਾ ਵੀ ਚੋਣ ਕਰ ਸਕਦੇ ਹੋ ਤਾਂ ਉਹਦੇ ਵਿੱਚੋਂ 960 ਦੇ ਕਰੀਬ ਬੜੇ ਸੀ ਵਿਦਿਆਰਥੀ ਉਹ ਆਪਣੀ ਮਰਜ਼ੀ ਦੇ ਨਾਲ ਆਪਣੇ ਵਿਸ਼ੇ ਜਿਹੜੇ ਸੀ ਉਹ ਉਹਨਾਂ ਨੇ ਚੁਣ ਕਰ ਦਿੱਤੀ ਕਿਉਂਕਿ ਉਹਨਿੰ ਇਮਤਿਹਾਨਾਂ ਦੇ ਫਾਰਮ ਵੀ ਭਰੇ ਜਾਣੇ ਹਨ ਔਰ ਜਦੋਂ ਬੱਚੇ ਇੱਕ ਵਾਰੀ ਇਮਤਿਹਾਨਾਂ ਦੇ ਫਾਰਮ ਭਰਨਗੇ ਉਸ ਤੋਂ ਬਾਅਦ ਇੱਕ ਇੱਕ ਬੱਚੇ ਦਾ ਜਿਹੜਾ ਹੈ ਕਿਉਂਕਿ ਫਸਟ ইয়ার ਦੇ ਵਿੱਚ ਕਰੀਬ ਹਨ ਮੇਰੇ ਕੋਲੇ 1700 ਬੱਚਾ ਹੈ ਤਾਂ ਉਹਨਾਂ 1700 ਬੱਚਿਆਂ ਦਾ ਇੱਕ ਇੱਕ ਫਾਰਮ ਜਿਹੜਾ ਹੈ ਉਹ ਕਮੇਟੀ ਵੱਲੋਂ ਚੈੱਕ ਕੀਤਾ ਜਾਏਗਾ ਕਿ ਕਿਸੇ ਬੱਚੇ ਨੇ ਕੋਈ ਵਿਸ਼ਾ ਗਲਤ ਤਾਂ ਨਹੀਂ ਭਰ ਦਿੱਤਾ ਕਿ ਕੱਲ ਨੂੰ ਬੱਚੇ ਨੂੰ ਕੋਈ ਨੁਕਸਾਨ ਨਾ ਹੋਵੇ ਉਹਦਾ ਕੋਈ ਰਿਜ਼ਲਟ ਨਾ ਰੁਕ ਜਵੇ ਜਾਂ ਬੱਚੇ ਦੀ ਕੋਈ ਰੀਪੇਅਰ ਨਾ ਆਜਵੇ ਤਾਂ ਇਸ ਨੂੰ ਧਿਆਨ ਦੇ ਵਿੱਚ ਰੱਖ ਕੇ ਅਸੀਂ ਇਹ ਕਮੇਟੀਆਂ ਬਣਾ ਕੇ ਬੱਚਿਆਂ ਨੂੰ ਵਿਸ਼ਾ ਦੀ ਚੋਣ ਕਰਵਾਈ ਗਈ ਸੀ ਪਰ ਉਹਦੇ ਵਿੱਚ 20 ਬੱਚੇ ਸਨ ਜਿਹੜੇ ਕਿ ਬਹੁ ਸਬਜੈਕਟ ਕੰਬੀਨੇਸ਼ਨ ਮੰਗ ਰਹੇ ਹਨ ਜਿਹੜੇ ਕਿ ਪੋਸੀਬਲ ਨਹੀਂ ਹਨ ਕਾਲਜ ਦੇ ਵੱਲੋਂ ਦੇ ਨਹੀਂ ਤਾਂ ਅਸੀਂ ਉਹਦੇ ਵਿੱਚ ਸੱਤ ਤਰ੍ਹਾਂ ਦੇ ਅਸੀਂ ਗਰੁੱਪ ਬਣਾਏ ਸੀ ਤਾਂ ਬੱਚੇ ਜਿਹੜੇ ਹਨ 6 ਤਰ੍ਹਾਂ ਦੇ ਗਰੁੱਪਸ ਦੀ ਬਜਾਏ ਇੱਕ ਗਰੁੱਪ ਦੇ ਵਿੱਚੋਂ ਹੀ ਚੋਣ ਕਰਨਾ ਚਾਹ ਰਹੇ ਹਨ ਤਾਂ ਇਹਨਾਂ ਦਾ ਇਹ ਮਸਲਾ ਹੈ ਔਰ ਉਸ ਦੇ ਵਾਸਤੇ ਇਹ ਪਿਛਲੇ ਦੋ ਤਿੰਨ ਦਿਨਾਂ ਤੋਂ ਰੋਸ ਕਰਨਾਗਾ बार-बार ਬੁਲਾ ਰਹੇ ਹਾਂ ਤੁਸੀਂ ਆਓ ਤੁਸੀਂ ਸਾਨੂੰ ਦੱਸੋ ਕਿ ਤੁਹਾਡੇ ਹਿਸਾਬ ਦੇ ਨਾਲ ਅਸੀਂ ਕਿਸ ਤਰ੍ਹਾਂ ਇਹ ਗਰੁੱਪ ਬਣਾਈਏ ਕਿਉਂਕਿ ਗਰੁੱਪ ਤਾਂ ਬਣਾਨੇ ਪੈਣਗੇ ਜੇ ਅਸੀਂ ਗਰੁੱਪ ਨਹੀਂ ਬਣਾਉਂਦੇ ਹਾਂ ਤਾਂ ਟਾਈਮ ਟੇਬਲ ਜਿਹੜਾ ਹੈ ਬਹੁਤ ਦੂਰ ਤੱਕ ਚਲਾ ਜਾਏਗਾ ਤੇ ਅਧਿਆਪਕ ਜਿਹੜੇ ਹਨ ਉਹਨਾਂ ਦੀ ਵੀ ਜਿਹੜੀ ਇਸ ਤੇ ਸਟੇ ਆਰਸ ਹਨ ਉਹ ਸਾਢੇ 5 ਘੰਟੇ ਦੇ ਹੀ ਹਨ ਤੇ ਵਿਰੋਧ ਕੀਤਾ ਜਾ ਰਿਹਾ ਔਰ ਸ਼ਬਦਾਂ ਦੀ ਕੁਝ ਗਲਤ ਵਾਕਤ ਕੀਤੀ ਜਾ ਰਹੀ ਹੈ ਵੀ ਪ੍ਰਿੰਸੀਪਲ ਨੂੰ ਦਫਾ ਕਰੋ ਲੱਗਦਾ ਵੀ ਵਿਦਿਆਰਥੀਆਂ ਨੂੰ ਇਸ ਤਰ੍ਹਾਂ ਦੇ ਸ਼ਬਦਾਂ ਦੀ ਵਰਤੋਂ ਕਰਨੀ ਚਾਹੀਦੀ ਹੈ ਇੱਥੇ ਜੀ ਹੁਣ ਦੇਖੋ ਤੁਸੀਂ ਅਸੀਂ ਕਾਲਜ ਦੇ ਵਿੱਚ ਪੜ੍ਹਾਉਂਦੇ ਹਾਂ ਬੱਚੇ ਸਕੂਲਾਂ ਤੋਂ ਵੀ ਆਉਂਦੇ ਹਨ ਇਹ ਕੋਈ ਇਹ ਅਧਿਆਪਕ ਤਾਂ ਇਹ ਜਿਹੜੇ ਸ਼ਬਦ ਜਿਹੜੇ ਹਨ ਬੱਚਿਆਂ ਨੂੰ ਕਲਾਸਾਂ ਦੇ ਵਿੱਚ ਸਿਖਾਉਂਦੇ ਨਹੀਂ ਹਨ ਇਹ ਅਸੀਂ ਮੈਂ ਵੀ ਪਿਛਲੇ ਦੋ ਤਿੰਨ ਦਿਨ ਤੋਂ ਸੁਣ ਰਹੀ ਹਾਂ ਜਿਹੜੀ ਬਦਲੀ ਦੀ ਮੰਗ ਕੀਤੀ ਜਾ ਰਹੀ ਹੈ ਉਹ ਸਿਰਫ ਫੇਸ ਕਰਕੇ ਹੈ ਕਿਉਂਕਿ ਕਾਲਜ ਦੇ ਵਿੱਚ 4500 ਵਿਦਿਆਰਥੀ ਹਨ ਅਸੀਂ ਜਾਣਦੇ ਹਾਂ ਮੈਂ ਤੇ ਮੇਰਾ ਸਟਾਫ ਕਹਿੰਦੇ ਹਾਂ ਕਿ ਕਾਲਜ ਵਿੱਚ ਅਨੁਸ਼ਾਸਨ ਉਹ ਵੇਕ ਠੀਕ ਹੈ ਤਾਂ ਇਸ ਦੇ ਕਰਕੇ ਜਿਹੜਾ ਹੈ ਵਿਦਿਆਰਥੀ ਜਿਹੜੇ ਕਲਾਸਾਂ ਲਗਾਉਣਾ ਚਾਹੁੰਦੇ ਹਨ ਅਸੀਂ ਜਾਣਦੇ ਹਾਂ ਕਿ ਉਹ ਕਲਾਸਾਂ ਦੇ ਵਿੱਚ ਜਾਣ ਪਰ ਕੁਝ ਵਿਦਿਆਰਥੀ ਹੁੰਦੇ ਹਨ ਇਸ ਤਰ੍ਹਾਂ ਦੇ ਜਿਹੜੇ ਕਿ ਇਸ ਤਰ੍ਹਾਂ ਦੀ ਚੀਜ਼ ਨਹੀਂ ਚਾਹੁੰਦੇ ਹੁੰਦੇ ਕਾਲਜ ਦੇ ਵਿੱਚ ਉਹਨਾਂ ਨੂੰ ਲੱਗਦਾ ਹੈ ਕਿ ਜੇ ਅਸੀਂ ਕਾਲਜ ਦੇ ਵਿੱਚ ਦਾਖਲਾ ਲੈ ਲਿਆ ਹੈ ਤਾਂ ਅਸੀਂ ਜਦੋਂ ਮਰਜ਼ੀ ਆਈਏ ਜਦੋਂ ਮਰਜ਼ੀ ਜਾਈਏ ਸਾਨੂੰ ਕੋਈ ਕਲਾਸਾਂ ਦੇ ਵਿੱਚ ਜਾਣ ਦੇ ਲਈ ਨਹੀਂ ਕਹਿ ਸਕਦਾ ਹੈ ਕਿਉਂਕਿ ਦੇਖੋ ਜੀ ਪ੍ਰਿੰਸੀਪਲ ਜਿਹੜੀ ਇੱਕ ਸੰਸਥਾ ਹੁੰਦੀ ਹੈ ਉਹਦੇ ਮੁਖੀ ਦਾ ਮੁੱਖ ਜਿਹੜਾ ਕੰਮ ਹੈ ਉਹ ਕੀ ਹੈ ਕਿ ਵਿਦਿਆਰਥੀਆਂ ਦੀਆਂ ਦੀ ਪੜ੍ਹਾਈ ਕਰਵਾਉਣਾ ਔਰ ਕਾਲਜ ਦੇ ਵਿੱਚ ਅਨੁਸ਼ਾਸਨ ਕਾਇਮ ਰੱਖਣਾ ਠੀਕ ਹੈ ਤਾਂ ਇਸ ਦੇ ਵਿੱਚ ਜੇ ਕਿਸੇ ਨੂੰ ਇਹ ਚੀਜ਼ ਨਹੀਂ ਸੂਟ ਕਰ ਰਹੀ ਹੈ ਤਾਂ ਨੈਚਰਲੀ ਹੈ ਕਿ ਉਹ ਇਸ ਗੱਲ ਦਾ ਉਤਝੜਾ ਹੈ ਬਣਾ ਲਵੇ ਮੈਮ ਇਸ ਤੋਂ ਇਲਾਵਾ ਇੱਕ ਕਹਿ ਰਹੇ ਸੀ ਕਿ 75% ਹਾਜ਼ਰੀ ਪੀਐਸਨਲ ਕਾਰਡ ਕਿ ਮੰਦਰਾ ਤੋਂ ਸੀ ਜੰ德ਰਾ ਕਾਲਜ ਜੀ ਪੜ੍ਹਦੇ ਆ ਤੇ ਸੁਗਨ ਯੂਨੀਅਨ ਦਾ ਕੰਮ ਕਰਦੇ ਅਸੀਂ ਮਤਲਬ ਕਾਲਜ ਦੇ ਵਿੱਚ ਜਿਹੜਾ ਕਾਲਜ ਹੈ ਜੀ ਜਿਹੜੇ ਕਾਲਜ ਹੈ ਅਸੀਂ ਰਜਿੰਦਰਾ ਕਾਲਜ ਦੇ ਵਿਦਿਆਰਥੀ ਅਸੀਂ ਮਤਲਬ ਜਿਹੜਾ ਇਸ ਸਾਲ 2024-25 ਸੈਸ਼ਨ ਦੇ ਵਿੱਚ 4 ਸਾਲਾ ਬੀਏ ਸ਼ੁਰੂ ਕੀਤੀ ਗਈ ਹੈ ਉਸ ਬੀਏ ਦੇ ਵਿੱਚ ਜਿਹੜੇ ਸਬਜੈਕਟ ਤਾਂ ਵੀ ਹੈ ਕਿ ਵਿਦਿਆਰਥੀ ਉੱਤੇ ਜਾ ਰਹੇ ਆ ਉਹ ਸਬਜੈਕਟ ਨਹੀਂ ਜੋ ਵਜ਼ਾਇਰਤੀ ਬਣਾ ਚੁੱਕੇ ਆ ਸਬਜੈਕਟ ਉਹ ਨੇ ਜੋ ਪ੍ਰਸ਼ਾਸਨ ਨੇ ਬਣਾਏ ਨੇ ਜੋ ਹਰ ਕਾਲਜ ਹਰ ਕਿਸੇ ਨਾ ਕਿ ਦੇ ਰਹੀ ਆ ਉਹ ਵਿਦਿਆਰਥੀ ਨਹੀਂ ਪੜਨਾ ਚਾਹੁੰਦੇ ਇਹਦੇ ਖਿਲਾਫ ਪਹਿਲੇ ਦਿਨ ਤੋਂ ਵਿਦਿਆਰਥੀ ਜਿੱਦਣ ਕਾਲਜ ਆਣ ਲੱਗ ਪਏ ਫੋਟੋਸੀ ਵਿਦਿਆਰਥੀ ਸੰਘਰਸ਼ ਕਰ ਰਹੇ ਆ ਕਿ ਸਾਨੂੰ ਸਾਡੀ ਸਾਡੀ ਮਰਜ਼ੀ ਦੇ ਜਿਹੜੇ ਵਿਸ਼ੇ ਆ ਉਹ ਪੜ੍ਹੇ ਨਹੀਂ ਦਿੱਤੇ ਜਾਂਦੇ ਇਹਦੇ ਖਿਲਾਫ ਪ੍ਰਸ਼ਾਸਨ ਨੇ ਨਾਰੇ ਲਾ ਰਹੇ ਆ ਸਾਨੂੰ ਮਿਲਣੇ ਨੂੰ ਦੂਜੀ ਗੱਲ ਇਹ ਵਿਦਿਆਰਥੀ ਪ੍ਰੋਟੈਸਟ ਕਰਦੇ ਆ ਮੁਜ਼ਾਰੇ ਕਰਦੇ ਆ ਉਹਨਾਂ ਨੂੰ ਨਾਮ ਤੇ ਕੰਮੀਆਂ ਧਰਤੀਆਂ ਉਹਨਾਂ ਨੂੰ ਕਾਲਜ ਚੋਂ ਕੱਢਣ ਦੀਆਂ ਧਮਕੀਆਂ ਦਿੱਤੀਆਂ ਆ ਕਾ ਸਾਡੀ ਮੰਗ ਹੈ ਜੇ ਜਿਹੜੇ ਇੱਕ ਤਾਂ ਜਿਹੜੇ ਸਬਜੈਕਟ ਕੰਬੀਨੇਸ਼ਨ ਵਿਦਿਆਰਥੀ ਲੈਣਾ ਚਾਹੁੰਦੇ ਆ ਉਹ ਸਬਜੈਕਟ ਕੰਬੀਨੇਸ਼ਨ ਵਿਦਿਆਰਥੀ ਜਿੱਤੋਂ ਜਾਣ ਉਹ ਜਿਹੜੀ ਜਿਹੜੀ ਸਮੱਸਿਆ ਸਾਨੂੰ ਕਾਲਜ ਤੇ ਵਿਚਾਰੀ ਹੈ ਵੀ ਜਿਹੜੀ ਸਾਨੂੰ ਅਥਾਰਟੀ ਦੁਆਰਾ ਕਾਲਜ ਦੀ ਜਿਹੜੀ ਪ੍ਰਿੰਸੀਪਲ ਮੈਡਮ ਹੈ ਉਹ ਵੀ ਦੁਆਰਾ ਸਾਨੂੰ ਪਰਸਨਲ ਕਮੇਟੀ ਦੇ ਨਾਮ ਤੇ ਪੁਰਾਣੀਆਂ ਪੜ੍ਹਦੀਆਂ ਮੁੰਡਿਆਂ ਨਾਲ ਕੋਈ ਨਹੀਂ ਮੁੰਡੇ ਪੁਰਾਣਿਆਂ ਨਾਲ ਕੋਈ ਜੱਤ ਜੀ ਸਰਕਾਰ ਤੋਂ ਮਿਲਦੇ ਮਤੇ ਆ ਇਹ ਸਾਡਾ ਮਤਲਬ ਸਪੱਸ਼ਟ ਹੈ ਕਿ ਤੁਸੀਂ ਕਿਹਨਾਂ ਖੜਨਾ ਦੀ ਦੋਸਤ ਕਰਾਣਾ ਇਹ ਸਾਡੀ ਮਰਜ਼ੀ ਹੈ ਇਹ ਜਿਹੇ ਪਰਸਨਲ ਕਮੇਟੀ ਸਾਨੂੰ ਕਰਨੀ ਹੈ ਸੀ ਮਤਲਬ ਹਮੇਸ਼ਾ ਛਾੜ ਰਿਹਾ ਹੈ ਇਹ ਨਾ ਕਿ ਇਹ ਨੀਚੇ ਕਮੈਂਡ ਸਾਨੂੰ ਕਿਸ ਤੇ ਜਾਂਦੇ ਆ ਵਿਦਿਆਰਥੀ ਬਹੁਤ ਜ਼ਿਆਦਾ ਪ੍ਰਸ਼ਾਸਨ ਤੋਂ ਤੰਗ ਨੇ ਕਿਹਾ ਸਾਡੀ ਮੰਗ ਹੈ ਵੀ ਜਿਹੜੇ ਇੱਕ ਤਾਂ ਫਸਟ ਇਅਰ ਦੇ ਵਿਦਿਆਰਥੀਆਂ ਦਾ ਮਸਲਾ ਹੈ ਵੀ ਜਿਹੜੇ ਸਬਜੈਕਟ ਉਹ ਪੜ੍ਹਨਾ ਚਾਹੁੰਦੇ ਆ ਜਲਦ ਤੋਂ ਜਲਦ ਉਹਨਾਂ ਨੂੰ ਜਿਹੜੇ ਸਬਜੈਕਟ ਆ ਮਹਈਆ ਕਰਾਏ ਜਾਣ ਕਿ ਆਪ ਦੀਆ ਕਲਾਸਾਂ ਲਾ ਸਕਣ। ਦੂਜੀ ਗੱਲ ਹੈ ਕਿ ਇੱਥੋਂ ਮੈਡਮ ਦੀ ਬਦਲੀ ਕੀਤੀ ਜਾਵੇ। ਸਾਰੇ ਕਾਲਜ ਦੇ ਵਿਦਿਆਰਥੀ ਪਰੇਸ਼ਾਨ ਨੇ ਕਿ ਇਹ ਜਿਹੜਾ ਮੈਡਮ ਤੰਗ ਕਰਦਾ ਸਾਨੂੰ ਕਿਤੇ ਬੈਠਾ ਨਹੀਂ ਦਿੱਤਾ ਜਾਂਦਾ ਸੀ ਕਿ ਖੜ ਨਹੀਂ ਸਕਦੇ ਸਾਨੂੰ ਗੁਲਾਮਾਂ ਵਾਂਗੂ ਇੱਥੇ ਟ੍ਰੀਟ ਕੀਤਾ ਜਾਂਦਾ ਅਸੀਂ ਸਖਤ ਖਿਲਾਫ ਹਾਂ ਜੀ ਸਖਤ ਨਕਦੀ ਕਰਦੇ ਆ ਤੁਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਜਿੰਨਾ ਜਲਦੀ ਹੁੰਦਾ ਮੈਡਮ ਇੱਥੋਂ ਕੱਢਿਆ ਜਾਵੇ ਸਾਨੂੰ ਰਾਹਤ ਦਵਾਈ ਚਾਹੀਦੀ ਕਾਕੇ ਕਾਕੇ